ਗੁਰੂ ਪਿਆਰੀ ਗੁਰੂ ਸਵਾਰੀ ਸਾਜੀ ਨਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਰਵਣ ਕਰ ਰਹੇ ਹੋ ਵਾਰਾਂ ਭਾਈ ਗੁਰਦਾਸ ਜੀ ਦੀਆਂ। ਅਜ ਤੱਕ ਆਪ ਜੀਆਂ ਨੇ ਸਰਵਣ ਕੀਤਾ ਹੈ ਭਾਈ ਗੁਰਦਾਸ ਜੀ ਦੁਆਰਾ ਰਚਿਤ ਵਾਰਾਂ ਦੇ ਵਿੱਚੋਂ ਚੌਥੀ ਵਾਰ ਦੀਆਂ 10 ਪੌੜੀਆਂ ਤੱਕ ਦਾ ਜਾਪ ਆਪ ਜੀਆਂ ਨੇ ਬੜੇ ਸਤਿਕਾਰ ਸਹਿਤ ਸਰਵਣ ਕੀਤਾ ਹੈ। ਭਾਈ, ਅੱਜ ਚੌਥੀ ਵਾਰ ਦੀ 11ਵੀਂ ਪੌੜੀ ਤੋਂ ਆਰੰਭਤਾ ਕਰਨੀ ਹੈ। ਭਾਈ, ਚੌਥੀ ਵਾਰ ਦੀ 11ਵੀਂ ਪੌੜੀ, ਜਿਸ ਵਿੱਚ ਭਾਈ ਗੁਰਦਾਸ ਜੀ ਅਨਾਰ ਦਾਣੇ ਦਾ ਦ੍ਰਿਸ਼ਟਾਂਤ ਦਿੰਦੇ ਹਨ। ਅਨਾਰ ਦਾਣੇ ਦਾ ਦ੍ਰਿਸ਼ਟਾਂਤ। ਕਈ ਵਾਰ ਆਪਾਂ ਜਦ ਭਾਈ ਗੁਰਦਾਸ ਜੀ ਦੀਆਂ ਵਾਰਾਂ ਪੜ੍ਹਦੇ ਹਾਂ ਤਾਂ ਇਸ ਤਰ੍ਹਾਂ ਲੱਗਦਾ ਹੈ ਭਾਈ ਸਾਹਿਬ ਨੇ ਕਈ ਜਗ੍ਹਾ ਤੇ ਬੜੇ ਮਹਿੰਗੇ ਸ਼ਬਦ ਵਰਤੇ ਨੇ, ਪਰ ਜਦ ਧਿਆਨ ਦੇ ਨਾਲ ਵਿਚਾਰਦੇ ਹਾਂ ਤਾਂ ਆਮ ਬੋਲਚਾਲ ਵਾਲੇ ਸ਼ਬਦ ਹੀ ਨੇ ਭਾਈ। ਤੇ ਬੜਾ ਆਨੰਦ ਹੁੰਦਾ ਹੈ ਜਦ ਇਹਨਾਂ ਵਾਰਾਂ ਨੂੰ ਪੜ੍ਹਦੇ ਹਾਂ ਧਿਆਨ ਦੇ ਨਾਲ। ਆਪ ਜੀ ਪਿਆਰ ਦੇ ਨਾਲ ਸਰਵਣ ਕਰਿਓ। ਅਨਾਰ ਦਾਣੇ ਦੇ ਦ੍ਰਿਸ਼ਟਾਂਤ ਦੇ ਵਿੱਚ ਕੀ ਆਖਦੇ ਨੇ ਭਾਈ ਗੁਰਦਾਸ ਜੀ, ਆਓ ਸਰਵਣ ਕਰੀਏ ਭਾਈ। ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਦਾਣਾ ਹੋਏ ਅਨਾਰ ਦਾ, ਹੋਏ ਧੂੜ ਧੂੜੀ ਵਿੱਚ ਤਸੈ, ਹੋਏ ਬਿਰਖ ਹਰਿਆਵਲਾ, ਲਾਲ ਗੁਲਾਲਾ ਫਲ ਵਿਗਸੈ। ਇਕਤ ਬਿਰਖ ਸਹਿਜ ਫੁੱਲ, ਫੁੱਲ ਫਲ ਇਕ ਦੂ ਇਕ ਸਰਸੈ, ਇਕ ਦੂ ਦਾਣੇ ਲੱਖ ਹੋਏ, ਫਲ ਫਲ ਦੇ ਮਨ ਅੰਦਰ ਵਸੈ। ਤਿਸ ਫਲ ਤੋਟ ਨ ਆਵਈ, ਗੁਰਮੁਖ ਸੁਖ ਫਲ ਅੰਮ੍ਰਿਤ ਰਸੈ। ਜਿਉ ਜਿਉ ਲਈਨ ਤੋੜ ਫਲ, ਤਿਉ ਤਿਉ ਫਿਰ ਫਿਰ ਫਲੀਏ ਹੱਸੈ। ਨਿਵ ਚੱਲਣ ਗੁਰ ਮਾਰਗ ਦਸੈ, ਨਿਵ ਚੱਲਣ ਗੁਰ ਮਾਰਗ ਦਸੈ।
ਅੱਗੇ ਪੌੜੀ 12ਵੀਂ ਦੇ ਵਿੱਚ ਭਾਈ ਗੁਰਦਾਸ ਜੀ ਸ਼ੁੱਧ ਸੋਨੇ ਦੀ ਵਿਸ਼ੇਸ਼ਤਾ ਦਾ ਵਰਣਨ ਕਰਦੇ ਹਨ। ਰੇਣ ਰਸਾਇਣ ਰਿੱਝੀਐ, ਰੇਤ ਹੇਤ ਕਰ ਕੰਚਨ ਵਸੈ। ਧੋਏ ਧੋਏ ਕਣ ਕੱਢੀਐ, ਰਤੀ ਮਾਸਾ ਤੋਲਾ ਹਸੈ। ਪਾਏ ਕੁਠਾਲੀ ਗਾਲੀਐ, ਰੈਣੀ ਕਰ ਸੁਨਿਆਰ ਵਿਗਸੈ। ਘੜ ਘੜ ਪੱਤਰ ਪਖਾਲੀਅਨ, ਲੂਣੀ ਲਾਏ ਜਲਾਏ ਰਹਸੈ। ਬਾਰਹ ਬੰਨੀ ਹੋਏ ਕੈ, ਲੱਗੈ ਲਵੈ ਕਸੌਟੀ ਕੱਸੈ। ਟਕਸਾਲੇ ਸਿੱਕਾ ਪਵੈ, ਘਣ ਅਹਿਰਣ ਵਿੱਚ ਅਚਲ ਸਰਸੈ। ਸਾਲ ਸੁਨਈਐ ਪੋਤੈ ਪਸੈ, ਸਾਲ ਸੁਨਈਆ ਪੋਤੈ ਪਸੈ। 13ਵੀਂ ਪੌੜੀ ਦੇ ਵਿੱਚ ਖਸਖਾਸ ਦੇ ਦਾਣੇ ਦੀ ਮਿਸਾਲ ਦਿੰਦੇ ਨੇ ਭਾਈ ਸਾਹਿਬ। ਆਓ ਸਰਵਣ ਕਰੀਏ ਕੀ ਆਖਦੇ ਨੇ ਭਾਈ ਜੀ 13ਵੀਂ ਪੌੜੀ ਦੇ ਵਿੱਚ। ਖਸ ਖਸ ਦਾਣਾ ਹੋਏ ਕੈ, ਖਾਕ ਅੰਦਰ ਹੋਏ ਖਾਕ ਸਮਾਵੈ। ਦੋਸਤ ਪੋਸਤ ਬੂਟ ਹੋਏ, ਰੰਗ ਬਿਰੰਗੀ ਫੁੱਲ ਖਿੜਾਵੈ। ਹੋਡਾ ਹੋਡੀ ਡੋਡੀਆ, ਇਕ ਦੂੰ ਇੱਕ ਚੜਾਉ ਚੜਾਵੈ। ਸੂਲੀ ਉੱਪਰ ਖੇਲਣਾ, ਪਿੱਛੋਂ ਦੇ ਸਿਰ ਛਤਰ ਤਰਾਵੈ। ਚੁਕ ਚੁਕ ਹੋਏ ਮਲਾਏ ਕੈ, ਲੋਹੂ ਪਾਣੀ ਰੰਗ ਮਿਲਾਵੈ। ਚੁਕ ਚੁਕ ਹੋਏ ਮਿਲਾਏ ਕੈ, ਲੋਹੂ ਪਾਣੀ ਰੰਗ ਰੰਗਾਵੈ। ਪਿਰਮ ਪਿਆਲਾ ਮਜਲਸੀ, ਪਿਰਮ ਪਿਆਲਾ ਮਜਲਸੀ, ਜੋਗ ਭੋਗ ਸੰਜੋਗ ਬਣਾਵੈ। ਅਮਲੀ ਹੋਏ ਸੋ ਮਜਲਸ ਆਵੈ, ਅਮਲੀ ਹੋਏ ਸੋ ਮਜਲਸ ਆਵੈ। ਅੱਗੇ ਪੌੜੀ 14ਵੀਂ ਦੇ ਵਿੱਚ ਗੰਨੇ ਦੀ ਕਮਾਈ ਦਾ ਦ੍ਰਿਸ਼ਟਾਂਤ ਦਿੰਦੇ ਨੇ ਭਾਈ ਗੁਰਦਾਸ ਜੀ।
ਰਸ ਭਰਿਆ ਰਸ ਰਖਦਾ, ਬੋਲਣ ਅਨਬੋਲਣ ਅਬਰਿਠਾ। ਸੁਣਿਆ ਅਣਸੁਣਿਆ ਕਰੈ, ਕਰੇ ਵਿਚਾਰ ਡਿਠਾ ਅਣਡਿਠਾ। ਅੱਖੀਂ ਧੂੜ ਅਟਾਈਆ, ਅੱਖੀਂ ਵਿੱਚ ਅੰਗੂਰ ਬਹਿਠਾ। ਇਕ ਦੂਬਾਲੇ ਬੂਟ ਹੋਏ, ਸਿਰ ਤਲਵਾਇਆ ਇਠੋ ਇਠਾ। ਦੋ ਖੁੰਡਾ ਵਿੱਚ ਪੀੜੀਐ, ਟੋਟੇ ਲਾਹੇ ਇਕਤ ਗੁਣ ਮਿੱਠਾ। 20 21 ਵਰਤਦਾ, ਅਵਗੁਣਿਆਰੇ ਪਾਪ ਪਣਿਠਾ। ਮੰਨੈ ਗੰਨੇ ਵਾਂਗ ਸੋ ਡਿਠਾ, ਮੰਨੈ ਗੰਨੇ ਵਾਂਗ ਸੋ ਡਿਠਾ। ਅੱਗੇ ਪੌੜੀ 15ਵੀਂ ਦੇ ਵਿੱਚ ਸਵੰਤੀ ਬੂੰਦ, ਸਿੱਪੀ ਤੇ ਮਰਜੀਵੜੇ ਦਾ ਵਰਣਨ ਕਰਦੇ ਨੇ ਭਾਈ ਗੁਰਦਾਸ ਜੀ। ਕਣਹਰ ਬੂੰਦ ਸੁਹਾਵਣੀ, ਨੀਵੀਂ ਹੋਏ ਅਗਾਸੋਂ ਆਵੈ। ਆਪ ਗਵਾਏ ਸਮੁੰਦ ਵੇਖ, ਸਿੱਪੈ ਦੇ ਮੂੰਹ ਵਿੱਚ ਸਮਾਵੈ। ਲੈ ਦੋਹੀ ਮੋਹ ਬੂੰਦ ਸਿਪ, ਚੁੰਬੀ ਮਾਰ ਪਤਾਲ ਲੁਕਾਵੈ। ਫੜ ਕੱਢੈ ਮਰ ਜੀਵੜਾ, ਪਰ ਕਾਰਜ ਨੂੰ ਆਪ ਫੜਾਵੈ। ਪਰਵਸ ਪਰ ਉਪਕਾਰ ਨੂੰ, ਪਰ ਹੱਥ ਪੱਥਰ ਦੰਦ ਭਨਾਵੈ। ਭੁੱਲ ਅਭੁੱਲ ਅਮੁੱਲ ਦੇ ਮੋਤੀ ਦਾਨ ਨਾ ਪਛੋਤਾਵੈ। ਸਫਲ ਜਨਮ ਕੋਈ ਵਰਸਾਵੈ, ਸਫਲ ਜਨਮ ਕੋਈ ਵਰਸਾਵੈ। ਪੌੜੀ 16ਵੀਂ ਦੇ ਵਿੱਚ ਹੀਰੇ ਦਾ ਦ੍ਰਿਸ਼ਟਾਂਤ, ਗੁਰੂ ਤੇ ਸਿੱਖ ਦਾ ਮਿਲਾਪ, ਇਸ ਦਾ ਵਰਣਨ ਕਰਦੇ ਨੇ ਭਾਈ ਗੁਰਦਾਸ ਜੀ। ਕੀ ਆਖਦੇ ਨੇ? ਹੀਰੇ ਹੀਰਾ ਬੇਧੀਐ, ਬਰਮੇ ਕਣੀ ਅਣੀ ਹੋਏ ਹੀਰੇ। ਧਾਗਾ ਹੋਏ ਪਰੋਈਐ, ਹੀਰੇ ਮਾਲ ਰਸਾਲ ਗਹੀਰੇ। ਸਾਧ ਸੰਗਤ ਗੁਰ ਸ਼ਬਦ ਲਿਵ ਹਉਮੈ ਮਾਰ ਮਰੈ ਮਨ ਧੀਰੈ। ਮਨ ਜਿਣ ਮਨ ਦੇ ਲਏ, ਮਨ ਗੁਣ ਵਿੱਚ ਗੁਣ ਗੁਰਮੁਖ ਸਰੀਰੈ। ਪੈਰੀ ਪੈ ਪਾ ਖਾਕ ਹੋਏ, ਕਾਮ ਧੇਨ ਸੰਤ ਰੇਣ ਨ ਨੀਰੈ। ਸਿਲਾ ਅਲੂਣੀ ਚਟਣੀ, ਸਿਲਾ ਅਲੂਣੀ ਚਟਣੀ, ਲਖ ਅੰਮ੍ਰਿਤ ਰਸ ਤਰਸਨ ਸੀਰੈ। ਵਿਰਲਾ ਸਿੱਖ ਸੁਣੈ ਗੁਰ ਪੀਰੈ, ਵਿਰਲਾ ਸਿੱਖ ਸੁਣੈ ਗੁਰ ਸੀਰੈ। ਅੱਗੇ 17ਵੀਂ ਪੌੜੀ ਦੇ ਵਿੱਚ ਪੁੱਗੇ ਹੋਏ ਗੁਰਸਿੱਖ ਦੀ ਕਰਨੀ ਦਾ ਵਰਣਨ ਕਰਦੇ ਨੇ ਭਾਈ ਗੁਰਦਾਸ ਜੀ। ਗੁਰਸਿੱਖੀ ਗੁਰਸਿੱਖ ਸੁਣ ਅੰਦਰ ਸਿਆਣਾ ਬਾਹਰ ਭੋਲਾ, ਸ਼ਬਦ ਸੁਰਤ ਸਾਵਧਾਨ ਹੋਏ ਵਿੱਚ ਗੁਰ ਸ਼ਬਦ ਨ ਸੁਣੀ ਬੋਲਾ। ਸਤਿਗੁਰ ਦਰਸ਼ਨ ਦੇਖਣਾ ਸਾਧ ਸੰਗਤ ਵਿਣ ਅੰਨਾ ਖੋਲਾ। ਵਾਹਿਗੁਰੂ ਗੁਰ ਸ਼ਬਦ ਲੈ ਪਿਰਮ ਪਿਆਲਾ ਚੁੱਪ ਚਬੋਲਾ। ਪੈਰੀ ਪੈ ਪਾ ਖਾਕ ਹੋਏ ਚਰਨ ਧੋਏ ਚਰਨੋਦਕ ਝੋਲਾ। ਚਰਨ ਕੰਵਲ ਚਿਤ ਭਵਰ ਕਰ ਭਵਜਲ ਅੰਦਰ ਰਹੈ ਨਿਰੋਲਾ। ਜੀਵਨ ਮੁਕਤ ਸਚਾਵਾ ਚੋਲਾ, ਜੀਵਨ ਮੁਕਤ ਸਚਾਵਾ ਚੋਲਾ। ਅੱਗੇ 18ਵੀਂ ਪੌੜੀ ਦੇ ਵਿੱਚ ਵਾਲ ਦੀ ਬਰੀਕੀ ਦਾ ਦ੍ਰਿਸ਼ਟਾਂਤ ਦਿੰਦੇ ਨੇ ਭਾਈ ਗੁਰਦਾਸ ਜੀ। ਸਿਰ ਵਿੱਚ ਨਿੱਕੇ ਵਾਲ ਹੋਏ ਸਾਧੂ ਚਰਨ ਚਵਰ ਕਰ ਢਾਲੈ। ਗੁਰ ਸਰ ਤੀਰਥ ਨਾਇ ਕੈ ਅੰਝੂ ਭਰ ਭਰ ਪੈਰ ਪਖਾਲੈ। ਕਾਲੀ ਹੂੰ ਤੌਲੇ ਕਰੇ ਚਰਣਾ ਜਾਣ ਨਿਸ਼ਾਨ ਸੰਭਾਲੈ। ਪੈਰੀ ਪਾਏ ਪੈਰੀ ਪੈ ਪਾ ਖਾਕ ਹੋਏ ਪੂਰਾ ਸਤਿਗੁਰ ਨਦਰ ਨਿਹਾਲੈ। ਕਾਗ ਕਪੰਤੋ ਪਰਮ ਹੰਸ ਉਜਲ ਮੋਤੀ ਖਾਏ ਖਵਾਲੈ। ਬਾਲੋ ਨਿੱਕੀ ਆਖੀਐ ਗੁਰ ਸਿੱਖੀ ਸੁਣ ਗੁਰ ਸਿੱਖ ਪਾਲੈ। ਗੁਰ ਸਿੱਖ ਲੰਘੈ ਪਿਰਮ ਪਿਆਲੈ, ਗੁਰ ਸਿੱਖ ਲੰਘੈ ਪਿਰਮ ਪਿਆਲੈ। ਅੱਗੇ ਪੌੜੀ 19ਵੀਂ ਦੇ ਵਿੱਚ ਗੁੱਲਰ ਦੇ ਬਿਰਛ ਤੇ ਉਸ ਵਿਚਲਾ ਕੀੜਾ, ਗੁੱਲਰ ਦੇ ਬਿਰਛ ਦੇ ਕੀੜੇ ਦਾ ਦ੍ਰਿਸ਼ਟਾਂਤ ਹੈ ਭਾਈ। ਗੁੱਲਰ ਅੰਦਰ ਭੁੱਲਣ ਹਰਾ, ਗੁੱਲਰ ਨੂੰ ਬ੍ਰਹਮੰਡ ਵਖਾਣੈ।
ਗੁੱਲਰ ਲੱਗਣ ਲੱਖ ਫਲ, ਇਕ ਦੂ ਲੱਖ ਅਲਖ ਨ ਜਾਣੈ। ਲੱਖ ਲੱਖ ਬਿਰਖ ਬਗੀਚਿਓ, ਲੱਖ ਬਗੀਚੇ ਬਾਗ ਵਖਾਣੈ। ਲੱਖ ਬਾਗ ਬ੍ਰਹਮੰਡ ਵਿੱਚ, ਲੱਖ ਬ੍ਰਹਮੰਡ ਲੂੰ ਵਿੱਚ ਆਣੈ। ਮਿਹਰ ਕਰੇ ਜੇ ਮਿਹਰਬਾਨ, ਗੁਰ ਸਿੱਖ ਸਾਧ ਸੰਗਤ ਰੰਗ ਮਾਣੈ। ਪੈਰੀਂ ਪੈ ਪਾ ਖਾਕ ਹੋਏ, ਸਾਹਿਬ ਦੇ ਚੱਲੈ ਉਹ ਭਾਣੈ। ਹਉਮੈ ਜਾਏ ਤ ਜਾਏ ਸਿਆਣੈ, ਹਉਮੈ ਜਾਏ ਤ ਜਾਏ ਸਿਆਣੈ। ਅੱਗੇ ਪੌੜੀ 20ਵੀਂ ਦੇ ਵਿੱਚ ਦੂਜ ਦੇ ਚੰਦਰਮਾ ਦਾ ਦ੍ਰਿਸ਼ਟਾਂਤ ਹੈ ਭਾਈ। ਦੋਏ ਦੇਹ ਚੰਦ ਅਲੋਪ ਹੋਏ, ਤੀਏ ਦੇਹ ਚੜਦਾ ਹੋਏ ਨਿੱਕਾ। ਉਠ ਉਠ ਜਗਤ ਜੁਹਾਰ ਦਾ, ਗਗਨ ਮਹੇਸਰ ਮਸਤਕ ਟਿੱਕਾ। 16 ਕਲਾ ਸੰਘਾਰੀਐ, ਸਫਲ ਜਨਮ ਸੋ ਹੈ ਕਲ ਇੱਕਾ। ਅੰਮ੍ਰਿਤ ਕਿਰਨ ਸੁਹਾਵਣੀ, ਨਿਝਰ ਝਰੇ ਸਿੰਜੈ ਸਹਿ ਸਿੱਕਾ। ਸੀਤਲ ਸ਼ਾਂਤ ਸੰਤੋਖ ਦੇ, ਸਹਿਜ ਸੰਜੋਗੀ ਰਤਨ ਅਮਿੱਕਾ। ਕਰੈ ਅਨੇਰਾ ਹੋ ਚਾਨਣਾ, ਡੋਰ ਚਕੋਰ ਧਿਆਨ ਧਰ ਛਿੱਕਾ। ਆਪ ਗਵਾਏ ਅਮੋਲ ਮਣਿਕਾ, ਆਪ ਗਵਾਏ ਅਮੋਲ ਮਣਿਕਾ। ਅੱਗੇ 21ਵੀਂ ਪੌੜੀ ਦੇ ਵਿੱਚ ਧਰੂਹ ਨਿਮਾਣੇ ਨੂੰ ਮਾਣ, ਇਸ ਦਾ ਵਰਣਨ ਕੀਤਾ ਹੈ ਭਾਈ ਗੁਰਦਾਸ ਜੀਆਂ ਨੇ। ਹੋਏ ਨਿਮਾਣਾ ਭਗਤ ਕਰ, ਗੁਰਮੁਖ ਧਰੂ ਹਰ ਦਰਸ਼ਨ ਪਾਇਆ। ਭਗਤ ਵਛਲ ਹੋਏ ਭੇਟਿਆ, ਮਾਣ ਨਿਮਾਣੇ ਆਪ ਦਿਵਾਇਆ। ਮਾਤ ਲੋਕ ਵਿੱਚ ਮੁਕਤ ਕਰ, ਨਿਹਚਲ ਵਾਸ ਅਗਾਸ ਚੜਾਇਆ। ਚੰਦ ਸੂਰਜ 33 ਕਰੋੜ, ਪਰ ਦਖਣਾ ਚੌਫੇਰ ਫਿਰਾਇਆ। ਵੇਦ ਪੁਰਾਣ ਵਖਾਣ ਦੇ, ਪ੍ਰਗਟ ਕਰ ਪ੍ਰਤਾਪ ਜਣਾਇਆ। ਅਬਗਤ ਗਤ ਅਤ ਅਗੰਮ ਹੈ, ਅਕਥ ਕਥਾ ਵਿਚਾਰ ਨ ਆਇਆ। ਗੁਰਮੁਖ ਸੁਖ ਫਲ ਅਲਖ ਲਖਾਇਆ। ਅਬਗਤ ਗਤ ਅਤ ਅਗੰਮ ਹੈ, ਅਕਥ ਕਥਾ ਵਿਚਾਰ ਨ ਆਇਆ। ਗੁਰਮੁਖ ਸੁਖ ਫਲ ਅਲਖ ਲਖਾਇਆ। ਇਹ ਸੀ ਭਾਈ ਗੁਰਦਾਸ ਜੀ ਦੁਆਰਾ ਰਚਿਤ ਪਹਿਲੀਆਂ ਚਾਰ ਵਾਰਾਂ ਦਾ ਜਾਪ। ਅੱਗੇ ਆਪ ਜੀ ਸਰਵਣ ਕਰੋਗੇ ਪੰਜਵੀਂ ਵਾਰ ਦਾ ਜਾਪ, ਜਿਸ ਦੇ ਵਿੱਚ ਪਹਿਲੀ ਪੌੜੀ ਦੇ ਵਿੱਚ ਗੁਰਮੁਖ ਦੀ ਭਗਤੀ ਦੇ ਲੱਛਣਾਂ ਦਾ ਵਰਣਨ ਕੀਤਾ ਹੈ ਭਾਈ ਗੁਰਦਾਸ ਜੀ ਨੇ, ਜੋ ਆਪ ਜੀ ਅੱਗੇ ਸਰਵਣ ਕਰੋਗੇ। ਅੱਜ ਤੱਕ ਦਾ ਜਾਪ ਚੌਥੀ ਵਾਰ ਤੱਕ ਦਾ ਸੰਪੂਰਨ ਹੈ ਭਾਈ। ਅੱਗੇ ਪੰਜਵੀਂ ਵਾਰ ਸ਼ੁਰੂ ਹੋਵੇਗੀ। ਬਖਸ਼ੋ ਆਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।